ਹਾਏ ਹਾਏ, ਨਾ ਉਹ ਗੱਲ ਵੀ ਪਿਛਲੀ ਉਮਰੇ ਕਿਤੇ ਸੁੱਖ ਮਿਲਿਆ, ਨਾ ਅਗਲੀ ਉਮਰੇ ਮਿਲਣਾ ਵਾ। ਕੋਈ ਪਤਾ ਨਹੀਂ ਕਦੋਂ ਸੁੱਖ ਮਿਲਣਾ ਕਦੋਂ ਨਹੀਂ, ਕਰਮਾਂ 'ਚ ਲਿਖਿਆ ਵੀ ਆ ਰੱਬ ਨੇ ਕਿ ਨਹੀਂ ਲਿਖਿਆ। ਹਾਏ ਹਾਏ, ਮਨੀ ਹੁਣੀ ਜਾਂ ਹੁੰਦੇ ਸੀ ਘਰ, ਝੱਟ ਟਾਈਮ ਪਾਸ ਹੋ ਜਾਂਦਾ ਸੀ। ਜਿੱਦਣ ਦਾ ਮੇਰਾ ਪੁੱਤ ਗਿਆ ਵਾ ਨਾ, ਉਦਣ ਦਾ ਧਰਮ ਨਾਲ ਜੀਅ ਨਹੀਂ ਲੱਗਦਾ, ਨਾ ਟਾਈਮ ਪਾਸ ਹੀ ਹੁੰਦਾ ਵਾ। ਕੀ ਕਰਾਂ ਤੇ ਕੀ ਨਾ ਕਰਾਂ।
ਮੇਰਾ ਮਨ ਨਾ ਬੜਾ ਦੁਖੀ ਰਹਿੰਦਾ ਵਾ। ਕੀ ਕਰਾਂ? ਮਨੀ ਤੇ ਹਸਪੀਟਲ ਚਲ ਗਏ ਆ, ਪਰ ਆਹ ਘਰ, ਆਹ ਕਮਰਾ, ਮੈਨੂੰ ਕੱਲੀ ਨੂੰ ਚੈਨ ਨਹੀਂ ਮਿਲਦਾ। ਮੈਨੂੰ ਜਿੰਨਾ ਮਰਜ਼ੀ ਪਰੇਸ਼ਾਨ ਕਰਕੇ ਚਲ ਜਾਂਦੇ ਹੁੰਦੇ ਸੀ, ਭਾਵੇਂ ਉਹਨਾਂ ਕੁੱਟ ਲੈਣਾ, ਮਾਰ ਲੈਣਾ, ਮੇਰਾ ਤੇ ਦਿਮਾਗ ਸੁੰਨ ਹੋਇਆ ਪਿਆ ਸੋਚ ਸੋਚ ਕੇ। ਪਰ ਮਨੀ, ਤੇਰੇ ਬਿਨਾਂ ਮੇਰਾ ਦਿਲ ਨਹੀਂ ਲੱਗਦਾ। ਚਾਹੇ ਤੂੰ ਜਿੰਨਾ ਮਰਜ਼ੀ ਮੈਨੂੰ ਕੁੱਟਦਾ ਏ, ਪਰ ਇੱਕ ਦਿਲ ਦਾ ਰਿਸ਼ਤਾ ਜਿਹਾ ਨਾ ਤੇਰੇ ਨਾਲ ਜੁੜ ਗਿਆ ਵਾ। ਹੁਣ ਮੈਨੂੰ ਕੁਛ ਨਹੀਂ ਚੰਗਾ ਲੱਗਦਾ। ਘਰ ਵੱਢਣ ਖਾਣ ਪੈਂਦਾ ਮੈਨੂੰ, ਜਮਾਂ ਹੀ ਦਿਲ ਨਹੀਂ ਲੱਗਦਾ।
ਗੁਰਮੀਤ, ਕੀ ਕਰਨ ਡਈ ਅੰਦਰ? ਕਦੋਂ ਉਹਦੇ ਅੰਦਰ ਵੜੀ? ਮੈਂ ਹਾਂ ਡੀਕਣ ਡਈ ਬਾਹਰ, ਹੁਣ ਆਉਂਦੀ ਹੁਣ ਆਉਂਦੀ, ਤੇ ਤੂੰ ਨਿਕਲੀ ਨਹੀਂ ਬਾਹਰ।
ਦੀਦੀ, ਕੰਮ ਕਾਰ ਕਰ ਲੈ, ਬਾਹਰ ਨਿਕਲ ਕੇ ਮੈਂ ਕੀ ਕਰਨਾ ਵਾ? ਮੈਨੂੰ ਤੇ ਪਤਾ ਹੀ ਆ ਵੀ ਮਨੀ ਤੇ ਹਸਪੀਟਲ ਆ। ਹੁਣ ਕਿਹੜਾ ਉਹ ਇੱਥੇ ਕਿਤੇ ਯਾਰਾਂ ਦੋਸਤਾਂ ਨਾਲ ਘੁੰਮਣ ਗਿਆ ਵੀ ਜਿੰਨੇ ਘਰ ਆਉਣਾ ਤੇ ਮੈਂ ਉਹਦੀ ਰਾਹ ਵੇਖਣੀ। ਹੁਣ ਤੇ ਉਹ 'ਚ ਠੀਕ ਹੋ ਕੇ ਜਦੋਂ ਆਊਗਾ ਤੇ ਆਊਗਾ ਨਾ।
ਕਿਉਂ ਇੰਨੀ ਦਿਲ ਤੇ ਲਾਈ ਆ? ਨਾਲੇ ਉਹਨੇ ਕਿਹੜਾ ਤੇਰੇ ਨਾਲ ਕੋਈ ਚੰਗਾ ਕੀਤਾ ਸੀ ਜਿਹੜਾ ਤੂੰ ਉਹਨੂੰ ਦਿਨ ਰਾਤ ਯਾਦ ਕਰਦੀ ਰਹਿਨੀ ਆ? ਚੰਗਾ ਸਗੋਂ ਛੁੱਟ ਗਈ ਆ, ਚਾਰ ਦਿਨ ਹਸਪੀਟਲ ਰਹੂਗਾ, ਉਹਦੀ ਅਕਲ ਥੋੜੀ ਟਿਕਾਣੇ ਆ ਜਾਊਗੀ।
ਨਹੀਂ ਦੀਦੀ, ਦਿਲ ਤੇ ਤੇ ਤੁਹਾਨੂੰ ਪਤਾ ਇਹ ਦਿਲਾਂ ਦੇ ਰਿਸ਼ਤੇ ਹੁੰਦੇ ਆਟੋਮੈਟਿਕ ਹੀ ਬਣ ਜਾਂਦੇ ਆ, ਬੰਦੇ ਨੂੰ ਬਣਾਉਣ ਦੀ ਲੋੜ ਨਹੀਂ ਪੈਂਦੀ।
ਨਾਲੇ ਜਿੱਦਣ ਦਾ ਉਹ ਗਿਆ ਵਾ, ਤੂੰ ਕਿਤੇ ਆਪਣੇ ਪੇਕਿਆਂ ਵੱਲ ਫੇਰਾ ਨਹੀਂ ਮਾਰਿਆ, ਨਾ ਕਿਤੇ ਉਹਨਾਂ ਨੂੰ ਫੋਨ ਹੀ ਕੀਤਾ ਵਾ। ਹੈ ਤੇ ਤੂੰ ਕੱਲੀ ਗਾਰੀ ਆ ਨਾ, ਜਵਾਨ ਆ, ਸੋਹਣੀ ਆ, ਤੈਨੂੰ ਤਾਂ ਬਹੁ ਕਈ ਮਿਲ ਜਾਣੇ ਆ। ਛੱਡ ਖੜਾ ਉਹਦਾ, ਦਫਾ ਕਰ ਉਹਨੂੰ।
ਨਹੀਂ ਦੀਦੀ, ਇਦਾਂ ਦੀ ਕੋਈ ਗੱਲ ਨਹੀਂ ਤੇ ਨਾ ਮੈਂ ਇਦਾਂ ਦਾ ਕੁਝ ਸੋਚਿਆ ਵਾ। ਤੇ ਜਿਹੜਾ ਤੁਸੀਂ ਨਿਆਣੇ ਦੀ ਗੱਲ ਕਰਦੇ ਨਾ, ਇਹ ਤੇ ਰੱਬ ਦੀ ਦੇਣ ਆ। ਕੋਈ ਗੱਲ ਨਹੀਂ, ਅੱਜ ਨਹੀਂ ਤੇ ਕੱਲ ਰੱਬ ਦੇਊਗਾ ਹੀ। ਮਹਾਰਾਜ ਨੇ ਖਰੇ ਕਿੰਨੇ ਕੁ ਸੁੱਖ ਦੇ ਦੇਣੇ ਬਾਅਦ ਚ ਮੈਨੂੰ। ਮਨੀ ਦੀ ਆ ਹੀ ਜਾਣਾ ਉਹਨੇ ਠੀਕ ਹੋ ਕੇ ਹਸਪੀਟਲ ਤੋਂ, ਫਿਰ ਆਪਾਂ ਜਾ ਆਵਾਂਗੇ, ਕੋਈ ਗੱਲ ਨਹੀਂ। ਇਦਾਂ ਦੀਦੀ ਮੇਰਾ ਕੱਲੀ ਦਾ ਦਿਲ ਨਹੀਂ ਕਰਦਾ ਜਾਣ ਨੂੰ।
ਗੁਰਮੀਤ, ਤੂੰ ਡਈ ਆ ਆਪਣੇ ਦਿਲ ਨੂੰ ਧਰਵਾਸ ਦੇਣ, ਦਿਲਾਸਾ ਜਿਹਾ ਦੇਣ ਡਈ ਆ ਵੀ ਉਹਨੇ ਠੀਕ ਹੋ ਕੇ ਹਰੇ ਆ ਹੀ ਜਾਣਾ ਵਾ।
ਪਰ ਉਹ ਠੀਕ ਹੋਣ ਵਾਲਿਆਂ ਚੋਂ ਨਹੀਂ ਹੈਗਾ।
ਕਿਉਂ ਦੀਦੀ?
ਉਹਦਾ ਤੇ ਜਮਾਂਦਰੂ ਇਹੋ ਹਿਸਾਬ ਸੀ, ਜਦੋਂ ਮੈਂ ਵਿਆਹੀ ਆਈ ਨਾ, ਉਹਦਾ ਦਿਮਾਗ ਉਦੋਂ ਵੀ ਹਿੱਲੇ ਹੀ ਰਹਿੰਦਾ ਹੁੰਦਾ ਸੀ। ਮੈਂ ਤਾਂ ਹੀ ਆਨੀ ਸੀ ਵੀ ਇਹਦਾ ਕਿਤੇ ਇਲਾਜ ਕਰਾ ਲਓ, ਫੇਰ ਇਹਨੂੰ ਵਿਆਹਿਓ।
ਪਰ
ਨਹੀਂ ਤੇ ਉਹ ਤੇਰੇ ਮਗਰ ਕਿਉਂ ਪੈਂਦਾ? ਅਸਕਰ ਤੂੰ ਪਹਿਲਾਂ ਵਿਆਹੀ ਹਾਂ, ਤੇਰੇ ਤੇ ਮਗਰ ਪੈਂਦਾ ਨੂੰ ਕੋਈ ਜ਼ਰੂਰਤ ਹੀ? ਹੋਰ ਥੋੜੀਆਂ ਕੁੜੀਆਂ ਸੀ, ਹੋਰ ਦੁਨੀਆ ਤੇ ਕੁੜੀਆਂ ਮਰ ਗਈਆਂ ਸੀ, ਹੋਰ ਕਿੰਨੀਆਂ ਕੁਵਾਰੀਆਂ ਚੜ੍ਹਦੀ ਤੇ ਚੜ੍ਹਦੀ ਲੱਭ ਜਾਣੀ। ਜਿੰਨਾ ਉਹ ਸੋਹਣਾ ਸੁਨੱਖਾ ਸੀ ਨਾ, ਜੇ ਕਿਤੇ ਦਿਮਾਗ ਟਿਕਾਣੇ ਤੇ ਹੁੰਦਾ ਨਾ, ਲੋਕਾਂ ਨੇ ਐਂ ਹੀ ਕੁੜੀ ਦੇ ਦੇਣੀ ਸੀ ਉਹਨੂੰ।
ਨਹੀਂ ਦੀਦੀ, ਜਦੋਂ ਉਹ ਦੁਕਾਨ ਤੇ ਮੇਰੇ ਨਾਲ ਜੌਬ ਕਰਦੇ ਹੁੰਦੇ ਸੀ, ਕੋਈ ਗੱਲ ਨਹੀਂ ਉਹਨਾਂ ਨੂੰ। ਇੰਨਾ ਦੀਦੀ ਸੋਹਣਾ ਸੁਭਾਅ ਹੁੰਦਾ ਸੀ ਉਹਨਾਂ ਦਾ, ਇੰਨੀਆਂ ਪਿਆਰੀਆਂ ਗੱਲਾਂ ਕਰਦੇ ਹੁੰਦੇ ਸੀ। ਉਦੋਂ ਤੇ ਮੈਨੂੰ ਕੁਝ ਲੱਗਦਾ ਨਹੀਂ ਸੀ ਕਿ ਇਹ ਬਿਮਾਰ ਆ ਜਾਂ ਇਹਨਾਂ ਦੀ ਕੋਈ ਦਵਾਈ ਮੈਡੀਸਿਨ ਚੱਲਦੀ ਆ।
ਚੱਲ ਛੱਡ ਗੱਲਾਂ ਸਾਰੀਆਂ, ਕਿਹੜੀਆਂ ਗੱਲਾਂ ਲੈ ਕੇ ਆਪਾਂ ਬਹਿ ਗਏ ਆ। ਏਦਾਂ ਕਰ, ਹੁਣ ਤੇਰਾ ਭਾਜੀ ਵੀ ਠੀਕ ਆ ਤੇ ਮਣੀ ਵੀ ਹਸਪੀਟਲ ਆ, ਤੂੰ ਏਦਾਂ ਕਰ ਆਪਣੇ ਪੇਕੇ ਹੋ ਆ। ਜੇ ਉਹ ਆ ਗਿਆ ਨਾ, ਉਹਨੇ ਤੈਨੂੰ ਫੇਰ ਨਹੀਂ ਨਿਕਲਣ ਦੇਣਾ ਘਰੋਂ ਬਾਹਰ। ਤੇ ਜਦੋਂ ਉਹ ਆ ਗਿਆ ਨਾ, ਤੇ ਤੂੰ ਫਿਰ ਫੇਰ ਆ ਜੀ। ਹੁਣ ਤੂੰ ਚੱਲ ਜਾ, ਭਾਵੇਂ ਮਹੀਨਾ ਲਾਇਆ ਤੇ ਭਾਵੇਂ ਦੋ ਮਹੀਨੇ ਲਾਇਆ, ਹੁਣ ਕੋਈ ਗੱਲ ਵੀ ਨੀ, ਹੁਣ ਤੈਨੂੰ ਕੋਈ ਰੋਕਣ ਟੋਕਣ ਵਾਲਾ ਵੀ ਨਹੀਂ ਆ ਤੇ ਨਾ ਕੋਈ ਡੱਕਣ ਹੀ ਵਾਲਾ ਵਾ। ਤੇ ਜਾ ਮੇਰਾ ਬਹੂ, ਦੋ ਚਾਰ ਦਿਨ ਰਹਿ ਆ ਤੇ ਉਹਨਾਂ ਨੂੰ ਵੀ ਹੋਊਗਾ ਵੀ ਸਾਡੀ ਕੁੜੀ ਆਈ ਆ।
ਚਲੋ ਦੀਦੀ, ਮੈਂ ਤੇ ਆਨੀ ਆ ਉਹ ਠੀਕ ਹੋ ਕੇ ਆ ਜਾਣ, ਮੈਨੂੰ ਰੋਕਣ ਡੱਕਣ ਵਾਲੇ ਹੋਣ, ਮੈਂ ਚਾਹੁੰਦੀ ਆ। ਤੇ ਚਲੋ ਆ ਵੀ ਤੁਹਾਡੀ ਗੱਲ ਠੀਕ ਆ ਵੀ ਮੈਂ ਭਾਜੀ ਦੇ ਨਾ ਠੀਕ ਰਹਿਣ ਕਰਕੇ ਗਈ ਨਹੀਂ, ਮੈਂ ਮਿਲ ਆਉਣੀ ਜਾ ਕੇ, ਪਰ ਪੰਦਰਾਂ ਦਿਨ ਮਹੀਨਾ ਨਹੀਂ ਮੈਂ ਰਹਿਣਾ, ਮੈਂ ਜਲਦੀ ਆ ਜਾਣਾ। ਮੇਰਾ ਕਿਹੜਾ ਉੱਥੇ ਵੀ ਦਿਲ ਲੱਗਣਾ ਵਾ।
ਚੱਲ ਜਿੱਦਾਂ ਤੇਰਾ ਜੀ ਕਰਦਾ ਨਾ ਤੂੰ ਕਰ ਲਾ, ਇੱਕ ਵਾਰੀ ਜਾ ਤੇ ਸਹੀ, ਘਰੋਂ ਪੈਰ ਤੇ ਪੁੱਟ, ਫੇਰ ਹੀ ਤੇਰਾ ਮਨ ਇੱਧਰ ਤੇ ਉੱਧਰ ਹੋਊਗਾ। ਚੱਲ ਆ ਬਾਹਰ ਚਾਹ ਘੁੱਟ ਬਣਾ ਕੇ ਪੀਏ, ਕਦੋਂ ਦੀ ਅੰਦਰ ਵੜੀ ਐ, ਐਵੇਂ ਸੋਚ ਸੋਚ ਕੇ ਦਿਮਾਗ ਖਰਾਬ ਹੁੰਦਾ ਵਾ।
ਚਲੋ ਕੋਈ ਨਹੀਂ ਦੀਦੀ, ਤੁਸੀਂ ਚੱਲੋ, ਮੈਂ ਆਉਣੀ ਕੱਪੜੇ ਲੰਬਾਰੀ 'ਚ ਰੱਖ ਕੇ।
ਠੀਕ ਆ।
ਚੱਲ ਏਦਾਂ ਕਰਦੀ ਆ ਵੀ ਚਾਚੀਆਂ ਤਾਈਆਂ ਦੇ ਵੀ ਮੂੰਹ ਬੰਦ ਹੋ ਜਾਣਗੇ, ਜਿਹੜੇ ਮੰਮੀਆਂ ਦੀ ਗੱਲਾਂ ਕਰਦੀਆਂ ਵੀ ਜਿਉਂ ਵਿਆਹੀ ਗਈ ਆਈ ਨਹੀਂ। ਮੈਂ ਮੰਮੀ ਨੂੰ ਪੁੱਛ ਲੈਨੀ ਆ ਕਿ ਮੰਮੀ ਮੈਂ ਜਾ ਆਉਣੀ ਆ। ਜੇ ਮੈਂ ਮੰਮੀ ਨੂੰ ਨਾ ਪੁੱਛਿਆ ਤੇ ਫੇਰ ਉਹ ਗੱਲ ਮੇਰੀ ਤੇ ਉਹ ਗੱਲ ਆ, ਕਰਦੀ ਚੰਗਾ ਤੇ ਹੋ ਜਾਂਦਾ ਮਾੜਾ। ਮੰਮੀ ਤੇ ਅੱਗੇ ਹੀ ਮੇਰੇ ਨਾਲ ਗੁੱਸੇ 'ਚ ਰਹਿੰਦੇ ਆ। ਪਹਿਲਾਂ ਕੱਪੜੇ ਰੱਖਾਂ ਤੇ ਫਿਰ ਮੰਮੀ ਨੂੰ ਪੁੱਛ ਆਉਣੀ ਜਾ ਕੇ। ਮੰਮੀ ਜੀ ਲੰਮੇ ਪੈ ਲੈਣਾ ਸੀ, ਤੁਸੀਂ ਬੈਠੇ ਹੋ।
ਲੰਮੇ ਪਈ ਹਾਂ ਗੁਰਮੀਤ, ਹੁਣ ਉੱਠ ਕੇ ਬਹਿ ਗਈ ਆ, ਬਾਹਰ ਵੱਲ ਵੇਖਣ ਡਈ ਆ, ਕਦੀ ਉੱਧਰ ਨੂੰ ਵੇਖਦੀ ਕਦੀ ਇੱਧਰ ਨੂੰ। ਤੁਸੀਂ ਵੀ ਕਿਤੇ ਅੰਦਰੋਂ ਨਹੀਂ ਨਿਕਲਦੀਆਂ ਵੀ ਮਾਤਾ ਕੱਲੀ ਬੈਠੀ ਘੜੀ ਉਹਦੇ ਲਾਗੇ ਵੀ ਬਹਿ ਜਾਈਏ।
ਮੰਮੀ ਜੀ ਮੈਂ ਨਾ ਕੱਪੜੇ ਜੋੜ ਕੇ ਆਈ ਆ, ਕੱਪੜੇ ਚਾਰ ਕੁ ਜੋੜਨ ਵਾਲੇ ਪਏ ਸੀ, ਮੈਂ ਕਿਹਾ ਜੋੜ ਕੇ ਅਲਮਾਰੀ 'ਚ ਰੱਖਦਾ, ਖਲਾਰਾ ਪਿਆ ਰਹਿੰਦਾ ਬੈੱਡ ਤੇ।
ਚੱਲ ਕੰਮ ਵੀ ਚੱਲ ਘਰ ਦਾ ਜ਼ਰੂਰੀ ਆ, ਪਰ ਮੇਰੇ ਲਾਗੇ ਵੀ ਕਿਸੇ ਵੇਲੇ ਬਹਿ ਜਾ ਕਰੋ, ਮੇਰਾ ਵੀ ਮਨ ਉਹ ਗੱਲ ਹੁਸੜਿਆ ਵਾ। ਮੈਂ ਵੀ ਚਾਰ ਚੁਫੇਰੇ ਬੂਹਿਆਂ ਵੱਲ ਵੇਖਦੀ ਰਹੀ, ਨਾ ਤੁਸੀਂ ਅੰਦਰੋਂ ਨਿਕਲਦੀਆਂ ਜੇ, ਨਾ ਕੋਈ ਮੁੰਡਿਆਂ ਦੀ ਵਾਈ ਸੋਈ ਲੱਗਦੀ ਹੈ ਮੈਨੂੰ, ਪਤਾ ਨਹੀਂ ਕੀ ਗੱਲ, ਮੈਨੂੰ ਹੋਰ ਤਰ੍ਹਾਂ ਹੀ ਹੁੰਦਾ ਰਹਿੰਦਾ ਵਾ।
ਕੋਈ ਨਹੀਂ ਮੰਮੀ ਜੀ, ਮੈਂ ਤੁਹਾਡੇ ਲਾਗੇ ਹੀ ਬਹਿਣਾ ਵਾ।
ਆਹੋ, ਬਹਿਣਾ ਤੇ ਤੂੰ ਮੇਰੇ ਲਾਗੇ, ਤੂੰ ਧੀਏ ਹੋਰ ਕਿੱਥੇ ਜਾਣਾ ਵਾ? ਤੇ ਪਰ ਜੇ ਵੇਖ ਲਾ, ਜੇ ਜਾਣਾ ਵਾ ਨਾ ਤੇ ਆਪਾਂ ਜੇ ਕੋਈ ਗਰਮੀ ਗੁਰਮੀ ਵਾਲਾ ਸੂਟ ਲੈਣਾ ਵਾ ਤੇ ਮੈਂ ਲਿਆ ਦਿੰਨੀ ਤੈਨੂੰ।
ਨਹੀਂ ਨਹੀਂ ਮੰਮੀ, ਮੈਂ ਕੋਈ ਸੂਟ ਨਹੀਂ ਲੈਣਾ, ਮੇਰੇ ਕੋਲ ਬਹੁਤ ਆ ਕੱਪੜੇ, ਜਿਹੜੇ ਹੈਗੇ ਮੈਂ ਉਹੀ ਪਾ ਲੈਣੇ, ਮੈਨੂੰ ਕਿਸੇ ਸੂਟ ਦੀ ਲੋੜ ਨਹੀਂ ਹੈਗੀ।
ਚੱਲ ਹੁਣ ਕੋਟਨ ਦੇ ਆਏ ਹੋਣੇ ਆ, ਜੇ ਤੂੰ ਕਹਿੰਦੀ ਆ ਤੇ ਮੈਂ ਦੋ ਲਿਆ ਦਿੰਨੀ ਤੈਨੂੰ।
ਮੰਮੀ ਜੀ, ਮੇਰਾ ਮਨ ਨਹੀਂ ਕਰਦਾ ਤੇ ਨਾ ਮੈਂ ਸੀਣੇ ਹੀ ਆ। ਮੰਮੀ, ਮੈਂ ਨਾ ਤੁਹਾ ਮੈਂ ਨਾ ਤੁਹਾਡੇ ਤੋਂ ਪੁੱਛਣਾ ਸੀ ਕਿ ਮੈਂ ਪਿੰਡ ਨਾ ਜਾ ਆਵਾਂ ਦੋ ਤਿੰਨ ਦਿਨ।
ਆਹੋ, ਮਨ ਤੋਂ ਮੈਨੂੰ ਪਤਾ ਨਹੀਂ ਕਰਦਾ। ਹੂੰ। ਚੱਲ ਜੇ ਤੇਰਾ ਜੀ ਕਰਦਾ ਪਿੰਡ ਜਾਣ ਨੂੰ ਤੇ ਚੱਲ ਮੈਂ ਤੈਨੂੰ ਫਰਾ ਲਿਆਉਣੀ ਆ, ਮਿਲਾ ਲਿਆਉਣੀ ਉਹਨਾਂ ਨੂੰ, ਚੱਲ ਜਾਂਦੀਆਂ ਆਪਾਂ ਦੋਵੇਂ ਜਣੀਆਂ।
ਮੰਮੀ, ਮੈਂ ਤੁਹਾਨੂੰ ਕਿੱਦਾਂ ਲੈ ਜਾਂ ਪੇਕੇ? ਮੈਂ ਨਹੀਂ ਚਾਹੁੰਦੀ ਕਿ ਜਿਹੜਾ ਵਿਹਾਰ ਭਾਬੀ ਮੇਰੇ ਨਾਲ ਕਰਦੇ ਆ ਉਹ ਕੁਛ ਤੁਹਾਡੇ ਨਾਲ ਵੀ ਹੋਵੇ। ਮੰਮੀ, ਮੈਂ ਬੜੀ ਮਜਬੂਰ ਆ, ਮੈਂ ਤੁਹਾਡੀ ਬੇਇੱਜ਼ਤੀ ਕਰਾਉਣਾ ਨਹੀਂ ਚਾਹੁੰਦੀ। ਤੁਸੀਂ ਆਪਣੇ ਕੁੜਮਾਂ ਦੇ ਘਰ ਜਾਓ ਤੇ ਤੁਹਾਡੀ ਵੀ ਇੱਜ਼ਤ ਹੀ ਹੋਵੇ। ਮੈਂ ਤੇ ਬਹੁਤ ਮਜਬੂਰ ਆ ਮੰਮੀ।
ਕੁੜੇ ਕੀ ਸੋਚੀ ਪੈ ਗਈ ਗੁਰਮੀਤ, ਕੀ ਸੋਚਣ ਲੱਗ ਪਈ ਆ?
ਕੁਛ ਨਹੀਂ ਮੰਮੀ, ਸੋਚਣ ਲੱਗ ਪਈ, ਇਹੀ ਆਨੀ ਆ ਵੀ ਕੋਈ ਨਹੀਂ ਮੰਮੀ, ਗਰਮੀ ਕਿੰਨੀ ਹੋਣ ਲੱਗ ਗਈ ਆ ਤੇ ਤੁਸੀਂ ਇੰਨੀ ਖੇਚਲ ਨਾ ਕਰੋ, ਮੈਂ ਇਕੱਲੀ ਹੀ ਜਾ ਆਉਣੀ ਆ।
ਨਹੀਂ ਪੁੱਤ, ਮੈਂ ਇਕੱਲੀ ਨੂੰ ਨੀ ਤੈਨੂੰ ਜਾਣ ਦੇਣਾ। ਆਹੋ, ਗਲੀ ਗੁਆਂਢ ਵੀ ਕੀ ਕਹੂਗਾ ਵੀ ਵਹੁਟੀ ਦੇ ਹੱਥੀਂ ਚੂੜਾ ਪਿਆ ਵਾ ਤੈਨੂੰ ਇਕੱਲੀ ਨੂੰ ਤੋਰ ਦਿੱਤਾ ਵਾ, ਏਦਾਂ ਪੁੱਤ ਚੰਗੇ ਨੀ ਲੱਗੀਦਾ। ਤੇ ਮੈਂ ਤੈਨੂੰ ਏਦਾਂ ਕਰਦੀ ਆ, ਜਾਨੀ ਸਵੇਰੇ ਜਾਵਾਂਗੇ, ਸ਼ਾਮਾਂ ਨੂੰ ਘਰ ਆ ਜਾਂਗੇ।
ਤੁਸੀਂ ਪਤਾ ਕੀ ਕਰਿਓ ਮੰਮੀ ਜੀ, ਤੁਸੀਂ ਅੱਡੇ ਤੱਕ ਮੇਰੇ ਨਾਲ ਚੱਲ ਜਿਓ, ਮੈਨੂੰ ਤੁਸੀਂ ਬੱਸੇ ਬਹਾਇਓ ਤੇ ਕੋਈ ਗੱਲ ਨਹੀਂ, ਇੱਥੋਂ ਆਪਾਂ ਘਰੋਂ ਤੇ ਦੋਵੇਂ ਜਣੇ ਨਿਕਲਾਂਗੇ। ਮੈਂ ਮੰਮੀ ਦੋ ਤਿੰਨ ਦਿਨ ਰਹਿ ਆਉਂਗੀ, ਤੁਹਾਨੂੰ ਆਖਣ ਤੇ ਡਈ ਆ, ਜੇ ਦੀਦੀ ਭਾਜੀ ਦਾ ਖਿਆਲ ਰੱਖਣਗੇ, ਘਰ ਦੋ ਜਣੇ ਮੰਮੀ ਜ਼ਰੂਰੀ ਆ।
ਆਹੋ, ਉਹ ਤੇ ਫਿਰ ਹੈ ਵਾ।
ਹਾਂਜੀ, ਤੇ ਤੁਸੀਂ ਦੱਸੋ ਮੈਨੂੰ, ਮੈਂ ਅੱਜ ਚੱਲ ਜਾਂ ਕਿ ਕੱਲ ਚੱਲ ਜਾਂ?
ਮੈਂ ਤੇ ਗੁਰਮੀਤ ਤੈਨੂੰ ਬਾਰ-ਬਾਰ ਇਹੋ ਆਨੀ ਆ ਵੀ ਪੁੱਤ ਨਾ ਜਾ ਕੱਲੀ, ਨਾ ਜਾ, ਪਰ ਗਾੜੀ ਹੁਣ ਫਿਰ ਤੇਰੀ ਮਰਜ਼ੀ ਨੇ, ਤੂੰ ਨਹੀਂ ਆਖੇ ਲੱਗਣ ਡਈ ਤੇ।
ਨਹੀਂ ਨਹੀਂ ਮੰਮੀ, ਮੇਰੀ ਮਰਜ਼ੀ ਕੋਈ ਨਹੀਂ, ਪਰ ਤੁਸੀਂ ਮੈਨੂੰ ਕਹੋਗੇ ਤੇ ਮੈਂ ਫੇਰ ਹੀ ਜਾਊਂਗੀ ਨਾ।
ਚੱਲ ਵੇਖ ਲਈ ਫਿਰ, ਨਹੀਂ ਤਾਂ ਕੱਲ ਨੂੰ ਚੱਲ ਜਾਂਗੇ।
ਚਲੋ ਕੋਈ ਨਹੀਂ ਮੰਮੀ, ਫਿਰ ਮੈਂ ਜਾ ਆਊਂਗੀ। ਹੈਂ।
ਆਹੋ।
ਮੈਡਮ ਮੈਡਮ ਉਹ ਪੇਸ਼ੈਂਟ ਦਾ ਕੁਛ ਕਰੋ ਤੁਸੀਂ।
ਕੀ ਹੋਇਆ?
ਉਹ ਉਹ ਮੈਡਮ, ਉਹ ਜਿਹੜਾ ਪੇਸ਼ੈਂਟ ਨਹੀਂ ਹੈ ਆਪਣਾ ਮਣੀ, ਉਹਨੇ ਤੇ ਸਾਰਾ ਹਸਪੀਟਲ ਸਿਰ ਤੇ ਚੁੱਕਿਆ।
Everything is fine? ਐਡਾ ਕੀ ਗੱਲ ਹੋ ਗਈ ਕਿ ਇੰਨੀ ਐਮਰਜੈਂਸੀ ਪੈ ਗਈ? ਤੁਸੀਂ ਦੋ ਵਾਰਡਨ ਫੜ ਨਹੀਂ ਸਕਦੇ ਉਹਨੂੰ?
ਮੈਡਮ, ਆਪਾਂ ਤੇ ਮਸਾਂ ਕਾਬੂ ਕੀਤਾ ਉਹਨੂੰ, ਹੁਣ ਆਪਾਂ ਬੰਨ ਕੇ ਰੱਖਿਆ। ਜਿਹੜਾ ਨਾਲ ਦਾ ਮੁੰਡਾ ਨਹੀਂ ਇੰਦਰਜੀਤ, ਉਹਦੇ ਤੇ ਮੈਡਮ ਉਹਨੇ ਸੱਟ ਲਾਤੀ ਹੈ ਸਿਰ 'ਚ।
ਸੱਟ ਉਹ ਕਿੱਦਾਂ ਲਾਤੀ?
ਮੈਡਮ, ਆਪਾਂ ਉਹਨੂੰ ਬੰਨ੍ਹਦੇ ਪਏ, ਮਸਾਂ ਕਾਬੂ ਕੀਤਾ, ਇੰਨੇ ਵਿੱਚ ਹੀ ਉਹਨੇ ਉਹਦੇ ਸਿਰ 'ਚ ਕੁਛ ਮਾਰਤਾ ਮੈਡਮ।
ਹੁਣ ਕਿੱਥੇ ਆ ਉਹ?
ਮੈਂ ਤੇ ਮੈਡਮ ਉਹਨੂੰ ਦੂਸਰੇ ਹਸਪੀਟਲ ਪੱਟੀ ਵਗੈਰਾ ਕਰਾ ਕੇ ਛੱਡ ਕੇ ਆਇਆ ਹੁਣ ਮੈਂ।
ਤੇ ਉਹ ਮਣੀ ਦਾ ਕੀ ਕਰਨਾ ਹੈ ਫਿਰ, ਕਿੱਥੇ ਆਓ?
ਉਹ ਮੈਡਮ ਤੁਸੀਂ ਦੇਖੋ ਕੀ ਕਰਨਾ, ਉਹ ਤੇ ਆਪਾਂ ਹੁਣੇ ਹੀ ਬੰਨ ਕੇ ਉੱਥੇ ਬੈੱਡ ਤੇ ਲੰਮੇ ਪਾਇਆ ਉਹਨੂੰ ਮੈਡਮ।
ਥੋੜਾ ਜਿਹਾ ਤੁਸੀਂ ਵੀ ਦੇਖੋ ਨਾ, ਉਹਨੂੰ ਰੈਸਟ ਦਾ ਇੰਜੈਕਸ਼ਨ ਲਾਣਾ ਸੀ।
ਉਹ ਮੈਡਮ ਮੈਂ ਸਵੇਰੇ ਅਜੇ ਇੰਜੈਕਸ਼ਨ ਦਿੱਤਾ ਹੈ ਉਹਨੂੰ, ਉਹਦੀ ਸਿਹਤ ਤੇ ਕੋਈ ਅਸਰ ਨਹੀਂ ਆ, ਪਤਾ ਨਹੀਂ ਕਿੱਦਾਂ ਦਾ ਪਾਗਲ ਬੰਦਾ ਉਹ।
ਕਹਿੰਦਾ ਕੀ ਪਿਆ ਏ?
ਉਹ ਤੇ ਮੈਡਮ ਇੱਕੋ ਹੀ ਨਾਮ ਲਈ ਜਾਂਦਾ ਪਿਆ, ਗੁਰਮੀਤ ਗੁਰਮੀਤ ਗੁਰਮੀਤ। ਮੈਨੂੰ ਤੇ ਮੈਡਮ ਕੋਈ ਸਮਝ ਨਹੀਂ ਆਉਂਦੀ। ਮੈਂ ਤੇ ਮੈਡਮ ਆਪ ਖੁਦ ਬਚ ਕੇ ਆਇਆ ਤੁਹਾਡੇ ਕੋਲ।
ਇੱਦਾਂ ਕਰਦੇ ਆ ਫਿਰ ਰੈਸਟ ਦਾ ਇੱਕ ਹੋਰ ਇੰਜੈਕਸ਼ਨ ਲਾ ਦਿੰਨੇ ਆ, ਜਿੱਥੇ ਪੰਜ ਐਮ ਐਲ ਲੱਗਦਾ ਨਾ, ਉੱਥੇ ਸੱਤ ਐਮ ਐਲ ਲਾ ਦਿਓ ਹੁਣ।
ਮੈਡਮ ਜੋ ਕਰਨਾ ਹੈ ਨਾ, ਜੋ ਕਰਨਾ ਨਾ ਮੈਡਮ ਤੁਸੀਂ ਕਰੋ, ਉਹਨੂੰ ਕਾਬੂ 'ਚ ਕਰੀਏ ਆਪਾਂ।
ਚਲੋ ਮੈਂ ਨਾਲ ਆਨੀ ਆ ਤੁਹਾਡੇ, ਮੈਨੂੰ ਦੇਖਣਾ ਹੀ ਪੈਣਾ।
ਆਓ ਮੈਡਮ ਆਓ।
ਉਹ ਮੈਨੂੰ ਛੱਡ ਦੋ ਗੁਰਮੀਤ, ਮੈਨੂੰ ਮੇਰੇ ਤੇ ਮਾਸਾ ਤਰਸ ਨਹੀਂ ਆਇਆ। ਮੈਂ ਗੁਰਮੀਤ ਕੋ ਜਾਣਾ ਵਾ। ਉਹ ਮੈਨੂੰ ਛੱਡ ਦੋ ਕਿਸੇ ਤਰੀਕੇ ਨਾਲ। ਮੇਰੀ ਕੋਈ ਨਹੀਂ ਬਾਤ ਪੁੱਛਣ ਦਿਆ, ਮੇਰੇ ਘਰ ਦੇ ਵੀ ਮੇਰਾ ਸਾਥ ਛੱਡ ਗਏ। ਹੁਣ ਮੈਂ ਕੀ ਕਰਾਂ, ਮੈਂ ਕੀ ਕਰਾਂ? ਮੈਂ ਸਾਰਿਆਂ ਨੂੰ ਮਾਰ ਦੇਣਾ ਵਾ, ਮੈਂ ਕਿਸੇ ਨੂੰ ਨਹੀਂ ਛੱਡਣਾ। ਮੇਰੇ ਲਾਗੇ ਕੋਈ ਨਾ ਆਇਓ ਹੁਣ, ਮੈਂ ਮਾਰ ਦੇਣਾ। ਗੁਰਮੀਤ, ਮੈਂ ਤੈਨੂੰ ਕਿੰਨਾ ਪਿਆਰ ਕਰਦਾ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਤੂੰ ਮੇਰੇ ਯਕੀਨ ਨਹੀਂ ਕਰਦੀ। ਵੇਲਾ ਮੈਨੂੰ ਛੁਡਾ ਲਾ, ਵੇਲਾ ਗੁਰਮੀਤ ਮੈਨੂੰ ਇੱਥੋਂ ਛੁਡਾ ਲਾ, ਮੈਨੂੰ ਛੱਡ ਦੋ। ਮੈਡਮ ਤੁਸੀਂ ਆ ਗਏ?
ਹਾਂਜੀ ਮਣੀ, ਕੀ ਗੱਲ ਹੈ ਤੁਹਾਨੂੰ?
ਮੈਡਮ ਮੈਨੂੰ ਕੁਛ ਨਹੀਂ, ਮੈਨੂੰ ਕੋਈ ਗੱਲ ਨਹੀਂ ਹੈਗੀ। ਮੈਡਮ ਮੈਨੂੰ ਇਹਨੇ ਆ ਆ ਛਦਾਈ ਨਹੀਂ, ਆ ਛਦਾਈ ਨੇ ਮੈਨੂੰ ਬੰਨਤਾ। ਇਹਨੂੰ ਪੁੱਛੋ ਕਿਉਂ ਬੰਨਿਆ ਇਹਨੇ ਮੈਨੂੰ।
ਕਿਉਂ ਬੰਨਿਆ ਜੀ ਤੁਸੀਂ ਉਹਨਾਂ ਨੂੰ?
ਮੈਡਮ ਆ ਹੁਣੇ ਕੁਝ ਹੋਰ ਆ ਤੇ ਥੋੜੇ ਟਾਈਮ ਪਹਿਲੇ ਕੁਝ ਹੋਰ ਹੀ, ਸਾਰਿਆਂ ਨੂੰ ਮੈਡਮ ਘੁਮਾ ਘੁਮਾ ਮਾਰਨ ਦੇ ਤੇ ਹੁਣ ਯਕਦਮ ਹੀ ਬਦਲ ਗਿਆ ਹੈ।
ਮੈਡਮ ਇਹ ਇਹ ਝੂਠ ਬੋਲਦਾ ਹੈ। ਮੈਡਮ ਮੈਂ ਇਦਾਂ ਕਰ ਸਕਦਾ? ਤੁਸੀਂ ਤੁਸੀਂ ਦੱਸੋ
ਇਹਨੇ ਮੈਡਮ ਇੰਦਰਜੀਤ ਨੂੰ ਸੱਟ ਲਾਈ ਸਿਰ ਤੇ।
ਮੈਡਮ ਮੈਂ ਇਦਾਂ ਨਹੀਂ ਕਰ ਸਕਦਾ, ਮੈਂ ਕਿਸੇ ਨੂੰ ਸੱਟ ਨਹੀਂ ਲਾਉਣਾ। ਮੈਡਮ ਮੈਂ ਤਾਂ ਇੰਨਾ ਚੰਗਾ ਬੰਦਾ ਬਹੁਤ ਜ਼ਿਆਦਾ। ਮੈਡਮ ਮੇਰੀ ਵਾਈਫ ਠੀਕ ਦੀ ਹੋਣੀ ਘਰੇ, ਉਹ- ਉਹਨੂੰ ਪਤਾ ਨਹੀਂ ਲੱਗਦਾ, ਉਹ ਨਾ ਛੱਤ ਤੇ ਚੜ ਜਾਂਦੀ ਕਈ ਵਾਰੀ, ਧੁੱਪੇ ਚੱਕਰ ਆ ਜਾਂਦੇ ਉਹਨੂੰ, ਉਹ ਡਿੱਗ ਨਾ ਪਵੇ ਮੈਨੂੰ ਕਿਤੇ। ਛੱਡ ਦਿਓ ਮੈਡਮ ਮੈਨੂੰ ਪਲੀਜ਼, ਮੈਨੂੰ ਛੱਡ ਦਿਓ।
ਕੋਈ ਨਹੀਂ ਕੋਈ ਨਹੀਂ, ਆਪਾਂ ਛੱਡ ਦਿੰਨੇ ਆ ਤੁਹਾਨੂੰ।
ਤੁਸੀਂ ਤੁਸੀਂ ਮੈਨੂੰ ਛੱਡ ਦਿਓ ਵੇਲੋ ਪਲੀਜ਼। ਮੈਂ ਕਿਸੇ ਨੂੰ ਕੁਝ ਨਹੀਂ ਕਹੂੰਗਾ, ਮ- ਮੈਂ ਮੈਂ ਕਿ- ਕਿਸੇ ਨੂੰ ਕੁਝ ਨਹੀਂ ਕਹੂੰਗਾ ਵੇਲੋ ਪਲੀਜ਼। ਮੈਂ ਮੈਂ ਨਹੀਂ ਕਰਦਾ ਕਿਸੇ ਨੂੰ ਕੁਝ ਵੀ ਕਹਿੰਦਾ।
ਚਲੋ ਮੇਰੀ ਗੱਲ ਸੁਣੋ, ਤੁਹਾਨੂੰ ਹੁਣ ਨਾ ਰੈਸਟ ਦੀ ਲੋੜ ਆ, ਤੁਸੀਂ ਥੋੜੀ ਦੇਰ ਰੈਸਟ ਕਰੋ ਤੇ ਫਿਰ ਤੁਹਾਨੂੰ ਆਪਾਂ ਛੱਡ ਦਾਂਗੇ, ਫਿਰ ਤੁਸੀਂ ਆਪਣੇ ਘਰ ਚਲ ਜਿਓ।
ਅਹ, ਮ- ਹਾਂ ਮੈਂ ਮੈਂ ਘਰੇ ਜਾ ਕੇ ਰੈਸਟ ਕਰ ਲੂੰਗਾ।
ਹਾਂਜੀ।
ਮ- ਮੈਨੂੰ ਮੈਨੂੰ ਛੱਡ ਦਿਓ ਤੁਸੀਂ, ਮੈਂ ਘਰੇ ਜਾ ਕੇ ਰੈਸਟ ਕਰ ਲੂੰਗਾ, ਕੋਈ ਗੱਲ ਨਹੀਂ, ਮੈਂ ਘਰੇ ਜਾ ਕੇ ਕਰ ਲੂੰਗਾ ਰੈਸਟ।
ਨਹੀਂ, ਪਰ ਹੁਣ ਤੁਹਾਨੂੰ ਇੱਥੇ ਥੋੜੀ ਜਿਹੀ ਰੈਸਟ ਦੀ ਲੋੜ ਹੈ, ਫਿਰ ਤੁਹਾਡਾ ਨਾ ਸਿਰ ਦੁਖਦਾ ਹੋਏਗਾ ਨਾ?
ਨਹੀਂ, ਸਿਰ ਦੁਖਦਾ, ਹਾਂ ਦੁਖਦਾ ਸਿਰ, ਹਾਂਜੀ।
ਦੁਖਦਾ ਹੈ ਨਾ, ਤਾਂ ਕਰਕੇ ਮੈਂ ਕਹਿਣ ਡਈ ਆ ਆ ਫਿਰ ਇਹਨਾਂ ਨੇ ਤੁਹਾਨੂੰ ਬੰਨ ਦਿੱਤਾ ਆ, ਇਹ ਫਿਰ ਮੈਂ ਤੁਹਾਨੂੰ ਖੋਲ ਦਾਂਗੀ, ਤੁਸੀਂ ਘਰ ਜਾ ਕੇ ਨਾ ਤੇ ਆਪਣੀ ਵਾਈਫ ਕੋਲ ਚਲ ਜਿਓ, ਠੀਕ ਹੈ?
ਦੁ- ਦੁਖ ਮੈਂ ਮੈਂ ਇੱਥੇ ਜਾ ਸਕਦਾ?
ਹਾਂਜੀ ਹਾਂਜੀ, ਜਾ ਸਕਦੇ ਹੋ।
ਮ- ਮੈਂ ਗੁਰਮੀਤ ਕੋਲ ਜਾ ਜਾਊਂਗਾ?
ਹਾਂਜੀ ਹਾਂਜੀ, ਜਾਓ, ਇੰਜੈਕਸ਼ਨ ਲੈ ਕੇ ਆਓ।
ਮੈਂ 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 ਗੁਰਮੀਤ ਕੋਲ ਚੱਲ ਜਾਊਂਗਾ। ਅਮ, ਇਹ- ਇਹਨੂੰ ਇਹਨੂੰ ਮੈਡਮ ਸਮਝਾਓ, ਇਹ ਇਹ ਇਹਨੂੰ ਸਮਝਾਓ।
ਇਹਨਾਂ ਨੂੰ ਮੈਂ ਕਹਿੰਨੀ ਆ ਜੇ
ਹਾਂ, ਇਹ ਇਹ ਦੁਬਾਰਾ ਦੁਬਾਰਾ ਨਾ ਮੈਨੂੰ ਮੈਨੂੰ ਬੰਨਿਆ ਨਾ ਕਰੇ ਏਦਾਂ।
ਹਾਂ,
ਮੈਨੂੰ ਬੰਨਦਾ, ਮੈਨੂੰ ਬਹੁਤ ਮਾਰਦਾ ਵਾ ਇਹ।
ਤੁਸੀਂ ਬੰਨਣਾ ਨਹੀਂ ਹੁਣ ਅੱਗੇ ਤੋਂ, ਉਹ ਤਾਂ ਬਹੁਤ ਚੰਗੇ ਨੇ।
ਠੀਕ ਹੈ ਮੈਡਮ, ਠੀਕ ਹੈ ਮੈਡਮ।
ਅਮ, ਤੁਸੀਂ ਹੁਣ ਮੈਨੂੰ ਟੀਕਾ ਲਾਓਗੇ?
ਇਹਦੇ ਨਾਲ ਨਾ ਤੁਹਾਨੂੰ ਰੈਸਟ ਮਿਲੂਗੀ।
ਮੈਨੂੰ ਮੈਨੂੰ ਰੈਸਟ ਮਿਲ ਜੂਗੀ। ਹਾਂ, ਫਿਰ ਫਿਰ ਮੈਂ ਗੁਰਮੀਤ ਕੋਲ ਚੱਲੂੰਗਾ, ਹੈ ਨਾ? ਮੈਂ ਮੈਂ ਗੁਰਮੀਤ ਕੋਲ ਜਾਊਂਗਾ, ਆਪਣੀ ਗੁਰਮੀਤ ਕੋਲ, ਹੈ ਨਾ?
ਕਰੋ ਨਾ side।
ਮਣੀ, ਸਾਈਡ ਤੇ ਘਰ ਜਾਣਾ ਨਾ, ਘਰ ਜਾਣਾ ਨਾ।
ਤੂੰ ਮੇਰੇ ਲਾਗੇ ਨਾ।
ਨਹੀਂ ਨਹੀਂ, ਤੁਸੀਂ ਸਾਈਡ ਤੇ ਹੋਵੋ, ਕੋਈ ਗੱਲ ਨਹੀਂ।
ਮੈਨੂੰ ਮੈਨੂੰ ਪੀੜ ਹੋਣੀ ਆ।
ਨਹੀਂ ਪੀੜ ਹੁੰਦੀ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਅੱਖਾਂ ਬੰਦ ਕਰੋ, ਦੇਖਿਓ, ਤੁਹਾਨੂੰ ਪਤਾ ਵੀ ਨਹੀਂ ਲੱਗਣਾ।
ਮੈਨੂੰ ਮੈਨੂੰ ਪੀੜ ਨਹੀਂ ਹੋਊਗੀ? ਮੈਨੂੰ ਪੀੜ ਤੇ ਨਾ ਹੋਊਗੀ? ਆਈ ਆਈ, ਮੈਂ ਪੀੜ ਹੋ ਗਈ, ਪੀੜ ਹੋਈ ਆ।
ਮਣੀ,
ਹਾਂਜੀ।
ਹੁਣ ਨਾ ਦੇਖੋ ਰੈਸਟ ਹੋ ਜਾਣੀ ਤੁਹਾਡੀ। ਤੁਸੀਂ ਦੱਸੋ ਹੁਣ ਘਰ ਜਾਣਾ ਹੈ ਨਾ?
ਹਾਂ, ਘਰ ਜਾਣਾ ਵਾ।
ਹੁਣ ਤੰਗ ਨਹੀਂ ਕਰਨਾ ਕਿਸੇ ਨੂੰ, ਆਰਾਮ ਨਾਲ ਬਹਿ ਜਾਓ। ਫਿਰ ਆਪਾਂ ਘਰ ਜਾਂਦੇ ਆ, ਤੁਹਾਡੀ ਵਾਈਫ ਨੂੰ ਬੁਲਾਉਂਦੇ ਆ, ਤੁਹਾਨੂੰ ਲੈਣ ਆ ਜਾਂਦੇ ਆ, ਠੀਕ ਹੈ?
ਨਹੀਂ, ਕਿਸੇ ਕਿਸੇ ਨੂੰ ਤੰਗ ਨਹੀਂ ਕਰਦਾ ਮੈਂ। ਗੁਰਮੀਤ ਕੋਲ ਜਾਣਾ, ਹਾਂ ਜਾਣਾ, ਮੈਂ ਗੁਰਮੀਤ ਕੋਲ ਜਾਣਾ। ਇਹ ਬਿਲਕੁਲ ਸਹੀ ਕਰਦੇ ਆ।
ਰਘਬੀਰ ਪੁੱਤ ਬੈਠਾ ਵਾ?
ਹਾਂਜੀ ਮੰਮੀ, ਬੈਠਾ ਵਾਂ।
ਹੋਰ ਸੁਣਾ, ਸਿਹਤ ਕਿੱਦਾਂ ਹੁਣ, ਠੀਕ ਵਾ?
ਹਾਂਜੀ।
ਖਾਧਾ ਰੋਟੀ ਪਾਣੀ?
ਉਹ ਰੋਟੀ ਖਾਧੀ, ਪੇਟ 'ਚ ਨਾ ਗੜਬੜ ਜੀ ਜਿੱਦਾਂ ਹੁੰਦੀ, ਫਿਰ ਮੈਂ ਗੋਲੀ ਖਾ ਕੇ ਹਟਿਆ ਵਾਂ ਹੁਣ ਇੱਕ।
ਉਹ ਫਿਰ ਹੁਣ ਤੂੰ ਇੰਨੇ ਤਾਂ ਰੋਟੀ ਨਹੀਂ ਨਾ ਖਾਧੀ ਤੇ ਉਹ ਫਿਰ ਉਹਦੇ ਨਾਲ ਹੋ ਜਾਂਦਾ ਵਾ।
ਹਾਂਜੀ।
ਉਹਦਾ ਸਰੀਰ ਠੀਕ ਲੱਗਦਾ ਅੱਗੇ ਨਾਲੋਂ?
ਹਾਂ ਠੀਕ ਵਾ, ਹੈ ਕਮਜ਼ੋਰੀ ਆ ਉਦਾਂ ਤੇ।
ਹਾਂ, ਫਿਰ ਕਮਜ਼ੋਰੀ ਤਾਂ ਆ ਹੀ ਜਾਣੀ।
ਲੰਮਾ ਪੈ ਪੈ ਵੀ ਆਖਾਂ ਮੈਂ ਚੱਲ ਇੱਥੇ ਬਹਿਣਾ ਵਾ।
ਆਹੋ, ਤੇ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਉਹ ਗੁਰਮੀਤ ਕਹਿਣ ਡਈ ਵੀ ਮੈਂ ਪਿੰਡ ਜਾਣਾ ਵਾ ਆਪਣੇ।
ਚੱਲ ਚੰਗਾ ਮੰਮੀ, ਜਾਂਦੀ ਆ ਤੇ ਘਲਾ ਦੋ, ਤੁਸੀਂ ਛੱਡ ਆਓ ਜਾ ਕੇ ਨਾਲ।
ਮੈਂ ਤਾਂ ਕਾਕਾ ਬਥੇਰਾ ਕਿਹਾ ਵਾ ਵੀ ਮੈਂ ਤੈਨੂੰ ਆਪ ਛੱਡ ਕੇ ਆਉਣੀ ਆ, ਤੇ ਨਹੀਂ ਮੰਨਦੀ। ਉਹ ਆਂਦੀ ਮੈਂ ਇਕੱਲੀ ਨੇ ਜਾਣਾ, ਪਤਾ ਨਹੀਂ ਕੀ ਗੱਲ ਵਾ, ਉਹਦੇ ਮਨ 'ਚ ਕੀ ਗੱਲ ਵਾ।
ਚਲੋ ਮੰਮੀ ਕੋ ਸੋਚਦੀ ਹੋਊਗੀ ਤੇ ਕੋਈ ਨਹੀਂ, ਬੱਸ ਅੱਡੇ ਛੱਡ ਆਓ, ਉੱਥੋਂ ਬੱਸੇ ਬਹਾਲ ਆਇਓ ਉਹਨੂੰ।
ਛੱਡ ਤੇ ਆਵਾਂ ਕਾਕੇ, ਤੇ ਆਪਣੇ ਚੰਗੇ ਨਹੀਂ ਲੱਗੀਦਾ ਪੁੱਤ, ਏਦਾਂ ਇਕੱਲੀ ਜਾਊਗੀ ਤੇ ਹਨਾ।
ਪਰ ਮੰਮੀ ਸੋਚਦੀ ਹੋਊਗੀ ਕਿ ਉਹਨਾਂ ਲੋਕਾਂ ਆਖਣਾ ਆਂਢ ਗੁਆਂਢ ਨੇ ਕਿ ਪ੍ਰਾਹੁਣਾ ਇਹਦਾ ਆਇਆ ਨੀ, ਸੱਸ ਆਈ ਹੈ, ਕੀ ਗੱਲ ਵਾ, ਕੋਈ ਹੋਊ, ਕੋਈ ਦਿਮਾਗ 'ਚ ਗੱਲ ਚੱਲਦੀ ਹੋਊਗੀ।
ਰਘਬੀਰ ਪੁੱਤ, ਮੈਂ ਗੱਲਾਂ ਗੱਲਾਂ 'ਚ ਤੇ ਮੇਰੇ ਦਿਮਾਗ 'ਚੋਂ ਨਿਕਲ ਗਿਆ ਪੁੱਛਣ ਤੇ ਮੈਂ ਜਿਹੜੀ ਤੈਨੂੰ ਗੱਲ ਆਈ ਆ ਤੇ ਮੈਂ ਪੁੱਛੀ ਨੀ ਗੀ। ਮੇਰੀ ਗੱਲ ਸੁਣ, ਮਨੀ ਨੂੰ ਫੋਨ ਫਾਨ ਕਰਕੇ ਇੱਥੇ ਪੁੱਛਿਆ ਵਾ ਕਿੱਦਾਂ ਵਾ ਮਨੀ ਦਾ?
ਮੰਮੀ ਮੈਂ ਲਾਇਆ ਸੀ ਸਵੇਰੇ ਫੋਨ, ਆਂਦੇ ਰਾਤ ਤੇ ਔਖੀ ਲੰਘੀ ਆ ਉਹਦੀ, ਬੜਾ ਤੜਫਦਾ ਸੀ, ਹੱਥ ਵੀ ਪੈਂਦਾ ਸੀ ਬੰਦਿਆਂ ਦੇ ਉੱਥੇ।
ਆਏ ਹਾਏ ਮੈਂ ਮਰ
ਫਿਰ ਉਹਨਾਂ ਚੱਲ ਟ੍ਰੀਟਮੈਂਟ ਤੇ ਕਰਦੇ ਆ, ਟੀਕਾ ਟਾਕਾ ਲਾਇਆ, ਫਿਰ ਘੜੀ ਟਿਕਿਆ ਤੇ ਪਰ ਫਿਰ ਸਵੇਰੇ ਡਿਆ ਸੀ ਰੌਲਾ ਰੌਲਾ ਪਾਉਣ, ਉਹਨਾਂ ਫਿਰ ਬੰਨਤਾ ਸੀ।
ਹਾਏ ਹਾਏ ਰਘਬੀਰ, ਏਦਾਂ ਨਾ ਕਰਨ, ਇੰਨਾ ਇਹਨਾਂ ਨੂੰ ਤਸੀਹਾ ਤਸੂਹਾ ਦੇਣ। ਮੇਰੀ ਗੱਲ ਸੁਣ, ਬੰਨਣ ਤੋਂ ਬਗੈਰ ਨਹੀਂ ਕੰਮ ਚੱਲਦਾ। ਪਿਆਰ ਦਲਾਸੇ ਨਾਲ ਉਹਨਾਂ ਰਹਿਣ, ਉਹਨਾਂ ਜਿੰਨਾ ਕੋਈ ਪਿਆਰ ਕਰੇ ਨਾ ਉਨਾ ਹੀ ਉਹਨੇ ਠੀਕ ਰਹਿਣਾ ਵਾ। ਜੇ ਗੁੱਸਾ ਕਰਨਗੇ ਉਹਨੇ ਜ਼ਿਆਦਾ ਹੀ ਗੁੱਸਾ ਕਰਨਾ।
ਮੰਮੀ ਗੱਲ ਤੇ ਤੁਹਾਡੀ ਠੀਕ ਆ, ਪਰ ਉੱਥੇ ਇਹਦੇ ਵਰਗੇ ਕਈ ਆ, ਜੇ ਖੁੱਲੇ ਛੱਡ ਦੇਣ ਆਪੋ ਜੀ ਲੜ ਹੀ ਮਰ ਜਾਣਾ ਇਹਨਾਂ ਨੇ। ਉਹਨਾਂ ਨੇ ਆਪਣੇ ਤਰੀਕੇ ਨਾਲ ਇਲਾਜ ਕਰਨਾ ਵਾ ਤੇ ਜਿੱਦਾਂ ਉਹ ਕਰਨੇ ਠੀਕ ਹੀ ਆ। ਆਂਦੇ ਕੋਈ ਨਹੀਂ, ਦਸਾਂ ਵੀਹਾਂ ਦਿਨਾਂ ਵਿੱਚ ਪੈ ਜਾਣਾ ਵਾ ਫਰਕ ਇਹਦਾ।
ਹਾਏ ਹਾਏ, ਦਸ ਵੀਹ ਦਿਨ ਵੀ ਕਿੱਦਾਂ ਕੱਟੂਗਾ ਉੱਥੇ? ਏਦਾਂ ਤੇ ਫਿਰ ਬੜੀ ਮੁਸ਼ਕਲ ਵਾ। ਉਹਨਾਂ ਤੋਂ ਏਦਾਂ ਕਰ, ਕਹਿ ਵੀ ਬੰਨਣ ਨਾ, ਕੋਈ ਗੱਲ ਨਹੀਂ।
ਉਹ ਮੰਮੀ ਹੁਣਾਂ ਨੇ ਹੀ ਦਵਾਈ ਦਿੱਤੀ ਆ ਤੇ ਹੁਣ ਲੇਟਿਆ ਵਾ ਉਹ, ਹੁਣ ਘੜੀ ਰਮਾਨ ਡਿਆ ਵਾ ਕਰਨ। ਤੇ ਕੋਈ ਗੱਲ ਨਹੀਂ, ਸ਼ਾਮ ਨੂੰ ਮੈਂ ਇੱਕ ਵਾਰੀ ਫੇਰ ਫੋਨ ਕਰਕੇ ਪੁੱਛੂੰਗਾ ਕੀ ਦੱਸਦੇ ਆ।
ਹਾਏ ਹਾਏ ਮੇਰੇ
ਇਹ ਆ ਕਿ ਉਹਨਾਂ ਆਪਣੇ ਤਰੀਕੇ ਨਾਲ ਇਲਾਜ ਕਰਨਾ, ਉਹਨਾਂ ਸਾਡੀ ਨਹੀਂ ਗੀ ਮੰਨਣੀ।
ਹਾਏ ਹਾਏ, ਮੇਰੇ ਤੇ ਦਿਲ ਨੂੰ ਹੋਰ ਤਰ੍ਹਾਂ ਹੀ ਹੋਣ ਡਿਆ ਵਾ ਸੁਣ ਕੇ ਵੀ ਹਾਏ ਹਾਏ ਬੱਧਾ ਵਾ, ਹਾਏ ਹਾਏ ਪਤਾ ਨਹੀਂ ਕਿੱਦਾਂ ਉੱਥੇ ਉਹ ਰਹਿੰਦਾ ਵਾ, ਰੋਟੀ ਵੀ ਖਾਂਦੀ
ਉਹ ਮੰਮੀ ਤੁਸੀਂ ਚਿੰਤਾ ਨਾ ਕਰੋ, ਰੋਟੀ ਪਾਣੀ ਵਧੀਆ ਦਿੰਦੇ ਆ ਉੱਥੇ।
ਹਾਏ ਹਾਏ, ਪਰ ਨਹੀਂ ਨਾ ਰਘਬੀਰ, ਜਰਿਆ ਨਹੀਂ ਜਾਂਦਾ। ਕੀ ਬੰਦਾ ਕਰੇ ਤੇ ਕੀ ਨਾ ਕਰੇ, ਮਾਵਾਂ ਦੀਆਂ ਆਂਦਰਾਂ ਹੁੰਦੀਆਂ ਵਾ, ਪਤਾ ਲੱਗ ਜੇ ਮਾਂ ਪੁੱਤ ਨਹੀਂ ਜਰਿਆ ਜਾਂਦਾ ਹੈਗਾ, ਜੋ ਮਰਜ਼ੀ ਜਿੱਦਾਂ ਦੇ ਮਰਜ਼ੀ ਧੀਆਂ ਪੁੱਤ ਹੋਣ।
ਪਰ ਮੰਮੀ ਉਹਦੀ ਆਪਣੀ ਕਰਨੀ ਆ ਸਾਰੀ। ਜੇ ਚਾਈ ਨਾਲ ਰਹਿੰਦਾ ਤੇ ਘਰ ਉਹਨੂੰ ਕਿਹੜਾ ਕੋਈ ਆਂਦਾ ਸੀ ਮਾੜਾ ਚੰਗਾ, ਉਹਦੇ ਹੀ ਸ਼ਹਿ ਗੱਲ ਪੈਂਦਾ ਕਦੀ ਕਿਸੇ ਦੇ ਕਦੀ ਕਿਸੇ ਦੇ।
ਰਘਬੀਰ, ਉਹਦੀ ਕਾਹਦੀ ਕਰਨੀ, ਕਿਸਮਤ ਮੇਰੀ ਮਾੜੀ ਆ ਜਿਹੜੀ ਮੈਂ ਦੁੱਖ ਵੇਖਣ ਨੂੰ ਬੈਠੀ ਆਂ।
ਚਲੋ ਕੋਈ ਨਹੀਂ ਮੰਮੀ, ਮਹਾਰਾਜ ਕਹਿੰਦੇ ਜੋ ਕਰਦਾ ਚੰਗਾ ਹੀ ਕਰਦਾ ਵਾ। ਕੀ ਪਤਾ ਚੰਗੇ ਵਾਸਤੇ ਨਹੀਂ ਹੋ ਗਿਆ, ਸ਼ਾਇਦ ਉੱਥੇ ਜਾ ਕੇ ਸੁਧਰ ਜੇ, ਦਵਾਈ ਦਵਾਈ ਖਾਧਿਆਂ ਅਰਮਾਨ ਆ ਜੇ ਉਹਨੂੰ।
ਚਲੋ।
ਗੁਰਮੀਤ, ਤੂੰ ਫੇਰ ਭਾਂਡੇ ਮਾਂਜਣ ਲੱਗ ਪਈ ਆ, ਕੀ ਸੋਚਿਆ ਫਿਰ ਤੂੰ?
ਸੋਚਣਾ ਕੀ ਆ ਦੀਦੀ, ਮੰਮੀ ਕੋਲ ਮੈਂ ਜਾ ਕੇ ਆਈ ਸੀ ਤੇ ਪੁੱਛਿਆ ਉਹਨਾਂ ਨੂੰ, ਉਹ ਕਹਿੰਦੇ ਕੋਈ ਗੱਲ ਨਹੀਂ ਤੂੰ ਚਲੀ ਜਾ। ਤੇ ਮੰਮੀ ਕਹਿੰਦੇ ਸੀ ਮੈਂ ਤੇਰੇ ਨਾਲ ਚੱਲਦੀ ਆ। ਤੇ ਮੈਂ ਮੰਮੀ ਨੂੰ ਮਨਾ ਕੀਤਾ, ਮੈਂ ਕਿਹਾ ਤੁਹਾਡੇ ਕੋਲ ਵੀ ਕਿਸੇ ਨਾ ਕਿਸੇ ਦੀ ਲੋੜ ਆ, ਤੇ ਮੈਂ ਮੰਮੀ ਨੂੰ ਨਹੀਂ ਖੜਨਾ, ਮੈਂ ਉਹਨਾਂ ਨੂੰ ਮਨਾ ਕਰ ਆਈ।
ਆ ਤਾਂ ਤੂੰ ਚੰਗਾ ਕੀਤਾ। ਮੰਮੀ ਨੂੰ ਕੀ ਕਰਨ ਨੂੰ ਖੜਨਾ? ਜੇ ਮੰਮੀ ਨੂੰ ਖੜੂੰਗੀ ਤੇ ਮੰਮੀ ਨੇ ਤੈਨੂੰ ਝੱਟ ਵਾਪਸ ਲੈ ਆਉਣਾ। ਚਾਰ ਦਿਨ ਉੱਥੇ ਰਹਿ ਤੇ ਲਾਉਂਗੀ। ਜੇ ਇੱਕ ਵਾਰੀ ਮਣੀ ਆ ਗਿਆ ਨਾ, ਫੇਰ ਤੂੰ ਇੱਥੇ ਜੋਗੀ ਰਹਿ ਜਾਣਾ, ਫੇਰ ਤੈਨੂੰ ਜਾਣ ਹੀ ਨਹੀਂ ਉਹਨੇ ਦੇਣਾ।
ਦੀਦੀ ਤੁਹਾਡਾ ਕੀ ਕਹਿਣ ਦਾ ਮਤਲਬ ਇੱਥੋਂ ਜੋਗੀ ਰਹਿ ਜਾਣਾ?
ਮੇਰੇ ਕਹਿਣ ਦਾ ਮਤਲਬ ਤੈਨੂੰ ਦੱਸਾਂ ਸਿੱਧਾ ਸਿੱਧਾ, ਮੈਂ ਕਹਿੰਨੀ ਇਹਦੇ ਕੋਲ ਤਲਾਕ ਲੈ ਲਾ।
ਤਲਾਕ?
ਤੇ ਹੋਰ ਤੈਨੂੰ ਵੀ ਪਤਾ ਵਾ ਮੇਰੇ ਭਰਾ ਨੂੰ ਇਹਨੇ ਕਿੰਨਾ ਕੁ ਕੀਤਾ, ਨਾਲੇ ਤੇਰੇ ਨਾਲ ਵੀ ਕਿੰਨਾ ਕੁ ਕੀਤਾ, ਨਾਲੇ ਮੇਰੇ ਘਰ ਵਾਲੇ ਨਾਲ ਕੀਤਾ, ਤੈਨੂੰ ਵੀ ਪਤਾ ਵਾ। ਤੈਨੂੰ ਕਿਹੜਾ ਭੁਲੇਖਾ ਵਾ? ਆ ਮਾੜੀ ਜੀ ਤੂੰ ਚਾਹ ਹੀ ਫੜਾਈ ਸੀ ਉਹਨੂੰ, ਫੜਾਈ ਸੀ ਨਾ, ਤੇ ਕਿੰਨਾ ਕੁ ਕੀਤਾ। ਇਹਦਾ ਦਿਮਾਗ ਤੇ ਸਾਈਕੋ ਵਾ, ਇਹੋ ਜਿਹੇ ਬੰਦੇ ਨਾਲ ਕਿੱਦਾਂ ਕੱਟੇਂਗੀ ਤੂੰ? ਏਦਾਂ ਕਰ, ਤੂੰ ਚੱਲ ਜਾ ਤੇ ਤਲਾਕ ਦੇ ਪੇਪਰ ਮੈਂ ਤੈਨੂੰ ਤਿਆਰ ਕਰਾ ਕੇ ਤੇ ਭੇਜ ਦੂੰਗੀ। ਨਾਲੇ ਤੇਰਾ ਭਾਜੀ ਵੀ ਵਿਚਾਰਾ ਆਂਦਾ ਰਹਿੰਦਾ ਵਾ, ਕਿੱਦਾਂ ਵਿਚਾਰੀ ਕੁੜੀ ਜ਼ਿੰਦਗੀ ਕੱਢੂ ਇਹੋ ਜਿਹੇ ਸ਼ਦਾਈ ਨਾਲ। ਸ਼ਦਾਈ ਤੇ ਉਹ ਹੈਗਾ ਵਾ, ਸ਼ਦਾਈ ਬੰਦੇ ਨਾਲ ਕੱਢਣੀ ਵੀ ਕਿੱਡੀ ਔਖੀ ਆ, ਤੈਨੂੰ ਵੀ ਪਤਾ ਵਾ। ਨਾਲੇ ਤੂੰ ਕਿਹੜਾ ਕਿਹੋ ਕੋਹ ਸਿਆ ਨਹੀਂ ਆ, ਸਾਰਾ ਕੁਝ ਤੇ ਤੂੰ ਸਹਿੰਦੀ ਰਹੀ ਆ। ਸਿਰਫ ਮੇਰੇ ਨਾਲ ਤੇ ਮੰਮੀ ਨਾਲ ਨਹੀਂ ਉਹਨੇ ਕੁਛ ਕੀਤਾ, ਬਾਕੀ ਕਿਸੇ ਨਾਲ ਕਸਰ ਨਹੀਂ ਛੱਡੀ। ਚੇਤਾ ਜੇ ਤੈਨੂੰ ਬਰਫ਼ ਵਾਲੇ ਪਾਣੀ ਨਾਲ ਨਵਾਲ ਛੱਡਿਆ ਸੀ ਉਹਨੇ, ਚੇਤਾ ਹੈਗਾ ਨਾ?
ਦੀਦੀ ਚੇਤਾ ਤੇ ਹੈਗਾ ਵਾ, ਪਰ ਦੀਦੀ ਮੇਰਾ ਹਮਸਫਰ ਆ, ਮੈਂ ਉਹਦੇ ਨਾਲ ਚਾਰ ਲਾਵਾਂ ਲਈਆਂ ਵਾ। ਦੀਦੀ ਮੈਨੂੰ ਇਸ ਗੱਲ ਦਾ ਵੀ ਦੁੱਖ ਬੜਾ ਵਾ ਵੀ ਮੇਰੇ ਨਾਲ ਉਹ ਅੱਤਿਆਚਾਰ ਕਰਦੇ ਰਹੇ ਆ।
ਹਾਏ ਹਾਏ ਨੀ ਤੂੰ ਤੇ ਪਿਛਲੇ ਜ਼ਮਾਨੇ ਦੀਆਂ ਗੱਲਾਂ ਸੋਚੀ ਜਾਨੀ। ਹਮ ਸਫਰ ਆ, ਹਮ ਹਮ ਸਫਰ ਭਾਵੇਂ ਪੰਦਰਾਂ ਸੋਲਾਂ ਟੋਟੇ ਕਰਕੇ ਤੇ ਤੇਰੇ ਸੁੱਟ ਦੇ ਤੇ ਉਹ ਹਮ ਸਫਰ ਹੀ ਰਹਿਣਾ ਵਾ, ਤੇਰੀ ਭਾਵੇਂ ਜਾਨ ਮੁਕਾ ਦੇ। ਏਦਾਂ ਕਰ, ਖਹਿੜਾ ਛਡਾ ਤੇ ਤਲਾਕ ਲੱਲਾ। ਤੈਨੂੰ ਚੰਗੀ ਮੱਤ ਦੇਣ ਦੀ ਮੈਂ, ਮਾੜੀ ਮੱਤ ਨਹੀਂ ਕਿ ਦੇਣ ਦੀ ਹੈਗੀ। ਜਿੱਦਣ ਉਹ ਆ ਗਿਆ ਨਾ, ਉਹਨੇ ਫੇਰ ਤੈਨੂੰ ਪਿਆਰ ਦੀਆਂ ਬੇੜੀਆਂ ਪਾ ਲੈਣੀਆਂ ਤੇ ਨਿਕਲ ਤੈਨੂੰ ਫੇਰ ਨਹੀਂ ਦੇਣਾ ਉਹਨੇ।
ਦੀਦੀ ਮੈਂ ਪਹਿਲੇ ਥਾਂ ਤੋਂ ਆਈ, ਦੂਜੇ ਥਾਂ ਤੇ ਫੇਰ ਵਿਆਹ ਹੋਇਆ, ਹੁਣ ਮੈਂ ਦੀਦੀ ਤੀਜੇ ਥਾਂ ਤੇ ਜਾਊਂਗੀ ਤਲਾਕ ਲੈ ਕੇ? ਪੇਕਿਆਂ ਦੇ ਘਰ ਤੇ ਮੈਂ ਬਹਿ ਨਹੀਂ ਸਕਦੀ। ਦੀਦੀ ਲੋਕੀ ਕੀ ਸੋਚਣਗੇ ਮੇਰੇ ਬਾਰੇ, ਮੈਨੂੰ ਕੀ ਆਖਣਗੇ? ਦੀਦੀ ਮੈਨੂੰ ਕਿਸੇ ਨੇ ਚੰਗਾ ਨਹੀਂ ਕਹਿਣਾ, ਕਹਿਣਾ ਵਾ ਬੰਦੇ ਚੰਗੇ ਇਹ ਨਹੀਂ ਵੱਸਦੀ, ਇਹਨੂੰ ਵਸਣਾ ਨਹੀਂ ਆਉਂਦਾ। ਦੀਦੀ ਤੁਹਾਨੂੰ ਪਤਾ ਇੱਕ ਜਨਾਨੀ ਦੀ, ਔਰਤ ਦੀ ਜ਼ਿੰਦਗੀ ਕੀ ਹੁੰਦੀ ਆ, ਸਮਾਜ ਉਹਨੂੰ ਨਹੀਂ ਜੀਣ ਦਿੰਦਾ।
ਨੀ ਮੈਂ ਜਾਣਦੀ ਆ ਸਾਰਾ ਕੁਝ, ਪਰ ਮੈਨੂੰ ਤੇਰੀ ਫਿਕਰ ਵਾ। ਜੀਂਦੀ ਰਹੇਂਗੀ ਤੇ ਤੀਜੇ ਥਾਂ ਵਸ ਵੀ ਜਾਏਂਗੀ, ਜੇ ਜੀਂਦੀ ਨਾ ਰਹੀ ਤੇ ਵਸੇਂਗੀ ਕਿੱਦਾਂ? ਵਸਦੀ ਆਪਣੀ ਮਾਂ ਨੂੰ ਦਿਖੇਂਗੀ ਤੇ ਸਹੀ, ਕੱਲੀ ਕੱਲੀ ਤੇ ਉਹਨਾਂ ਦੀ ਤੂੰ ਧੀ ਆ। ਤੇ ਜੇ ਤੂੰ ਮਰ ਮੁੱਕ ਗਈ ਇੱਥੇ ਤੈਨੂੰ ਮਾਰ ਦੇਣਾ, ਸਾਈਕੋ ਦਿਮਾਗ ਹੈਗਾ ਉਹਦਾ। ਜੇ ਤੈਨੂੰ ਮਾਰ ਦਿੱਤਾ, ਫਲ ਫੂਲ ਫਾਹ ਫੂ ਲਾ ਦਿੱਤਾ ਤੇ ਫਿਰ ਕੀ ਅਸੀਂ ਕਰਾਂਗੇ? ਨਾਲੇ ਸਾਡੇ ਤੇ ਪੁੱਠਾ ਇਲਜ਼ਾਮ ਆ ਜਾਣਾ। ਮਾਂ ਤੇਰੀ ਨੇ ਵੀ ਕਹਿਣਾ ਵੀ ਮੇਰਾ ਜਵਾਈ ਸ਼ਦਾਈ ਹੈਗਾ ਸੀ, ਇਹਨਾਂ ਨੂੰ ਸਾਰਾ ਕੁਝ ਪਤਾ ਸੀ, ਤਾਂ ਵੀ ਇਹਨਾਂ ਨੇ ਮੇਰੀ ਕੁੜੀ ਜਾਣ ਕੇ ਮਰਵਾ ਦਿੱਤੀ ਆ। ਮਗਰੋਂ ਤੁਹਾਡੇ ਲੋਕ ਇਹ ਨਹੀਂ ਕਹਿੰਦੇ ਹੁੰਦੇ ਵੀ ਇਹਨਾਂ ਦਾ ਕੋਈ ਕਸੂਰ ਨਹੀਂ ਆ, ਮਗਰੋਂ ਸਾਡਾ ਕਸੂਰ ਹੀ ਨਿਕਲਣਾ, ਵੇਖੀ ਸਹੀ।
ਦੀਦੀ ਮੈਨੂੰ ਮਰਨ ਦੀ ਕੋਈ ਪਰਵਾਹ ਨਹੀਂ। ਮੈਂ ਮਨੀ ਨਾਲ ਚਾਰ ਲਾਵਾਂ ਲੈ ਲਈਆਂ ਸੀ ਨਾ, ਕੋਠੇ ਤੋਂ ਲਮਕਾਉਂਦਾ ਸੀ, ਮੈਨੂੰ ਮਾਰ ਦਿੰਦਾ ਉਹ ਠੀਕ ਸੀ। ਹੁਣ ਵੀ ਮੈਨੂੰ ਮਰਨਾ ਮਨਜ਼ੂਰ ਆ, ਪਰ ਮੈਂ ਤੀਜੇ ਥਾਂ ਨਹੀਂ ਜਾਣਾ। ਮਨੀ ਤੋਂ ਤਲਾਕ ਉਹ ਨਹੀਂ ਮੈਂ ਲੈਣਾ।
ਚੰਗਾ ਫਿਰ, ਜੇ ਮਰਨ ਦੇ ਸਬਿਆਨਾ ਨਾ ਤੇਰੇ ਤੇ ਫਿਰ ਮਰ, ਫਿਰ ਅਸੀਂ ਕੁਛ ਨਹੀਂ ਕਰ ਸਕਦੇ। ਫਿਰ ਅਸੀਂ ਚੁੱਪ ਕਰਕੇ ਘਰੋਂ ਨਿਕਲ ਜਾਂਗੇ। ਫਿਰ ਕੁੱਟ ਮਾਰ ਕਰਦਾ ਤੇ ਕਰਦਾ ਰਵੇ, ਆ ਤੇ ਉਹਨੇ ਇੱਕ ਨਾ ਇੱਕ ਦਿਨ ਜਾਣਾ ਹੀ ਆ। ਮਾਂ ਰੋਜ਼ ਝੁਰਦੀ ਰਹਿੰਦੀ, ਮੇਰਾ ਪੁੱਤ ਗਿਆ, ਮੇਰਾ ਪੁੱਤ ਗਿਆ ਵਾ। ਪੁੱਤ ਨੇ ਕਿਹੜੇ ਕੋਈ ਚੰਗੇ ਕੰਮ ਕੀਤੇ ਆ? ਜਿਹੜਾ ਪੁੱਤ ਛੁੱਟੀ ਕੱਟਣ ਗਿਆ, ਉਹਨੂੰ ਲਿਆ ਕੇ ਬਿਠਾ ਦੂਗੀ ਇੱਥੇ।
ਹਜੇ ਤੱਕ ਮੰਨਣ 'ਚ ਗੱਲ ਆਉਂਦੀ ਨਹੀਂ ਆ, ਤੇ ਕੋਈ ਗੱਲ ਨਹੀਂ, ਮਨਾ ਕੇ ਮੈਂ ਵੀ ਛੱਡੂੰਗੀ। ਇੱਥੋਂ ਤੱਕ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਪਈ, ਮੇਰੇ ਕਹਿਣ ਤੋਂ ਬਿਨਾਂ ਹੀ ਸਾਰਾ ਕੁਝ ਹੋਇਆ। ਪਰ ਕੋਈ ਨਹੀਂ, ਹੁਣ ਬਲਦੀ ਤੇ ਤੇਲ ਥੋੜਾ ਬਹੁਤਾ ਮੈਂ ਵੀ ਪਾ ਦੂੰਗੀ ਤੇ ਫਾਇਦਾ ਤੇ ਮੇਰਾ ਹੀ ਆ ਨਾ।